ਲੋ ਵੀ, ਪਿਆਰ ਭਰੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਤੇ ਅੱਜ ਦੀ ਵੀਡੀਓ 'ਚ ਸਾਰਿਆਂ ਦਾ ਸਵਾਗਤ ਆ। ਤੇ ਆਪਣੇ ਕੋਲ ਪਾਸਿੰਗ ਵਾਲਾ ਯਾਮਾ ਖੜਾ, ਵਿਦਆਊਟ ਪਾਸਿੰਗ ਖੜੇ ਆ, ਸਸਤੇ ਸਸਤੇ ਭਾਅ ਦੇ ਆਮ ਮੋਟਰਸਾਈਕਲ ਖੜੇ ਨੇ। ਸੋ ਵੀਡੀਓ ਨਾਲ ਜੁੜੇ ਰਹੋ, ਪੂਰੀ ਦੇਖਿਓ ਵੀਡੀਓ ਨੂੰ। ਸੋ ਪਹਿਲਾਂ ਆਪਾਂ ਤੁਹਾਨੂੰ ਮੋਟਰਸਾਈਕਲ ਚੈੱਕ ਕਰਾ ਦਿੰਦੇ ਆ, ਕਿਹੜੇ ਕਿਹੜੇ ਮੋਟਰਸਾਈਕਲ ਖੜੇ ਆ ਤੇ ਸਟਾਕ ਆਪਣੇ ਕੋਲ ਕਿੰਨਾ ਕੁ ਹੈਗਾ ਹਨਾ, ਕਿੰਨੇ ਕਿੰਨੇ ਕੁ ਭਾਅ ਦੇ ਆ, ਉਹ ਤੁਹਾਨੂੰ ਦਿਖਾਉਣਾ। ਤੇ ਯਾਮੇ ਖੜੇ ਨੇ ਇੱਧਰ, SS ਖੜਾ ਆਪਣੇ ਕੋਲ ਇੱਕ, ਵਿਦਆਊਟ ਪਾਸਿੰਗ ਆ SS। Yamaha ਇੱਕ ਪਾਸਿੰਗ ਵਾਲਾ ਖੜਾ, ਇੱਕ ਵਿਦਆਊਟ ਪਾਸਿੰਗ ਖੜਾ ਯਾਮਾ ਤੇ ਇੱਕ ਰੈਡੀ ਹੋਣ ਲੱਗਿਆ ਹੋਇਆ ਤੇ ਸਸਤੇ ਸਸਤੇ ਭਾਅ ਦੇ ਨੇ। 21 ਮਾਡਲ ਸਪਲੈਂਡਰ ਖੜਾ ਆਪਣੇ ਕੋਲ, ਇਹ ਯਾਮਾ ਰੈਡੀ ਹੋ ਰਿਹਾ। ਸੋ ਪਲੈਟੀਨਾ ਵੀ ਆਪਾਂ ਰੰਗ ਕਰਨ ਲੱਗੇ ਹੋਏ ਆ। ਤੇ ਆਹ ਸਸਤਾ ਜਿਹਾ ਡਿਸਕਵਰ ਖੜਾ ਇੱਧਰਲੀ ਸਾਈਡ, ਉਹ ਸਸਤਾ ਜਿਹਾ ਸਾਹਮਣੇ TVS ਖੜਾ ਤੇ ਗਲੈਮਰ ਖੜਾ। ਸੋ ਵੀਡੀਓ ਨੂੰ ਪੂਰੀ ਦੇਖਿਓ, ਨੰਬਰ ਵੀ ਸਕਰੀਨ ਤੇ ਦਊਂਗਾ ਮੈਂ, ਸੋ ਸਕਿੱਪ ਨਾ ਕਰਿਓ। ਮਾੜਾ ਜਿਹਾ ਸਕਿੱਪ ਕਰਤਾ, ਇਨਫੋਰਮੇਸ਼ਨ ਗਾਇਬ ਹੋ ਜਾਣੀ ਆ। ਸੋ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰ ਲਿਓ, ਪ੍ਰਿੰਸ ਧੀਮਾਨ ਪਾ ਕੇ 7500 ਮੇਰੀ ID ਆ ਇੰਸਟਾਗ੍ਰਾਮ ਤੇ। ਤੇ ਲੈ ਵੀ ਆਪਾਂ ਦੇਰੀ ਨਹੀਂ ਕਰਦੇ ਹੈਗੇ, ਹੁਣ ਇਨਫੋਰਮੇਸ਼ਨ ਦਿੰਨੇ ਆ। ਸੋ ਕਰੀਏ ਗੱਲਬਾਤ ਆਪਾਂ ਵੀਡੀਓ ਦੇ ਵਿੱਚ, ਆ ਜਾਓ ਫਿਰ। ਤੇ ਇਹ ਯਾਮਾ ਰੈਡੀ ਹੋ ਰਿਹਾ, ਇਹਦੀ ਵੀ ਆਪਾਂ ਪਾਵਾਂਗੇ। ਤੇ ਸਭ ਤੋਂ ਪਹਿਲਾਂ ਆਪਾਂ ਸਸਤੇ ਜਿਹੇ ਭਾਅ ਦੇ ਮੋਟਰਸਾਈਕਲ ਦੀ ਗੱਲ ਕਰਦੇ ਹਾਂ। CD down ਖੜਾ ਆਪਣੇ ਕੋਲ, 2003 ਮਾਡਲ ਆ, ਕਾਪੀ ਹੈਗੀ ਆ, ਇੰਸ਼ੋਰੈਂਸ ਵੈਲਿਡ ਆ ਇਹਦੀ, ਪਾਸਿੰਗ ਨਹੀਂ ਹੈਗੀ। ਇਹ ਮੋਟਰਸਾਈਕਲ ਦਵਾਂਗੇ 13,500 ਦਾ। ਲੋਕੇਸ਼ਨ ਹੈਗੀ ਆ ਸਰਹੰਦ ਰਾਜਪੁਰਾ ਰੋਡ ਤੇ, ਪਿੰਡ ਬਸੰਤਪੁਰਾ ਪੈਂਦਾ ਬਾਈ। ਤੇ ਇਹ ਯਾਮਾ ਆ ਗਿਆ ਪਾਸਿੰਗ ਵਾਲਾ, ਬਹੁਤ ਭਰਾ ਪਾਸਿੰਗ ਵਾਲਾ ਯਾਮਾ ਮੰਗਦੇ ਆ। ਡਿਸਕ ਬ੍ਰੇਕ ਲੱਗੀ ਹੋਈ ਹੈ ਬਾਈ, ਇੰਜਣ ਦਾ ਕੰਮ ਆਲ ਵਰਕ ਕਰਾਇਆ ਹੋਇਆ, ਕੋਈ ਪ੍ਰੋਬਲਮ ਨਹੀਂ ਹੈਗੀ। ਨਿਕਲ ਸ਼ਿਕਲ ਜੋ ਵੀ ਹੈਗਾ, ਪੇਂਟ 2K ਵਾਲਾ ਐਨ ਵਧੀਆ ਦਾਣੇਦਾਰ ਕਰਾਇਆ ਹੋਇਆ ਬਾਈ, ਤੁਸੀਂ ਦੇਖ ਸਕਦੇ ਆ। ਘੈਂਟ ਮੋਟਰਸਾਈਕਲ ਆ ਪੂਰਾ, ਕੋਈ ਦਿੱਕਤ ਨਹੀਂ ਹੈਗੀ ਬਈ। ਇਹ ਤੇ ਸਪੈਸ਼ਲ ਵੀਡੀਓ ਵੀ ਪਾਵਾਂਗੇ ਆਪਾਂ ਯਾਮੇ ਤੇ। ਸੋ ਮੈਂ ਤੁਹਾਨੂੰ ਸਟਾਰਟਿੰਗ ਚੈੱਕ ਕਰਾਉਣਾ, ਸਟਾਰਟਿੰਗ ਦੇਖਿਓ, ਆਵਾਜ਼ ਯਾਨੀ ਕਿ ਗੂੰਗਾ ਰੱਖਿਆ ਹੋਇਆ, ਡਿਸਕ ਡੁਸਕ ਦੀਆਂ ਚੀਜ਼ਾਂ ਸਾਰੀਆਂ ਵਰਕਿੰਗ ਨੇ। ਤੇ ਕਰੋ ਆਵਾਜ਼ ਚੈੱਕ ਮੋਟਰਸਾਈਕਲ ਦੀ। ਤੇ ਜੋ ਵੀ ਇਨਫੋਰਮੇਸ਼ਨ ਹੋਊਗੀ ਬਈ, ਆਪਾਂ ਸਾਰੀ ਚੀਜ਼ਾਂ ਦੱਸ ਕੇ ਬੰਦੇ ਨੂੰ ਫੇਰ ਬੁਲਾਵਾਂਗੇ। ਆਪਣੀ ਕੋਈ ਫੇਕ ਵੀਡੀਓ ਨਹੀਂ ਹੁੰਦੀ ਹੈਗੀ, ਨਾ ਇੰਸਟਾਗ੍ਰਾਮ ਤੇ ਤੇ ਨਾ ਆਪਣੇ ਇੱਥੇ YouTube ਤੇ। ਸੋ YouTube ਮੇਰਾ ਪੇਜ ਸਬਸਕ੍ਰਾਈਬ ਕਰ ਲਓ ਤੇ ਗਾਹਾਂ ਗਾਹਾਂ ਇਹ ਤੇ ਬਹੁਤ ਵੀਡੀਓ ਆਉਣੀਆਂ, ਤੁਹਾਡੇ ਨੌਲੇਜ ਵਾਸਤੇ ਹੀ ਆਉਣਗੀਆਂ। ਤੇ ਲੈ ਵੀ ਆਪਾਂ ਗੱਲ ਕਰੀਏ SS ਦੀ, 2005 ਮਾਡਲ ਆ, 6 ਦੀ ਰਜਿਸਟ੍ਰੇਸ਼ਨ, ਇਹਦੀ ਪਾਸਿੰਗ ਨਹੀਂ ਹੈਗੀ ਬਈ, ਤਿਆਰ ਹੋਇਆ ਹੋਇਆ, ਦੋਨੋਂ ਟਾਇਰ ਨਵੇਂ ਨੇ, ਇੰਜਣ ਜਮਾ ਹੈ ਗੂੰਗਾ ਬਈ, ਅਲੋਏ ਵੀ ਲੱਗੇ ਹੋਏ ਆ, ਪ੍ਰੋਬਲਮ ਕੋਈ ਨਹੀਂ ਹੈਗੀ ਇਹ 'ਚ ਬਈ। ਤੇ ਇੰਜਣ ਗੇਅਰ ਦੀ ਗਰੰਟੀ ਹੈ ਬਈ ਇਹਦੀ ਵੀ ਆਪਾਂ। ਟਾਇਰ ਤੁਸੀਂ ਚੈੱਕ ਕਰ ਲਓ ਤੇ ਇੰਸਟਾਗ੍ਰਾਮ ਤੇ ਵੀ ਵੀਡੀਓ ਪਾਈ ਹੋਈ ਹੈ ਇਹਦੀ। ਤੇ ਇਹ ਮੋਟਰਸਾਈਕਲ ਦੀ ਡਿਮਾਂਡ ਹੈਗੀ ਆ 35,000 ਦੀ, ਮੌਕੇ ਤੇ ਦੇਖ ਦਾਂਗੇ ਬਈ ਜੋ ਵੀ ਮਾਣ ਤਾਣ ਹੋਇਆ। ਸੋ ਜੋ ਵੀ ਹੋਣਗੀਆਂ ਚੀਜ਼ਾਂ ਸਾਰੀਆਂ ਦੱਸ ਕੇ ਆਪਾਂ ਬੁਲਾਵਾਂਗੇ, ਕਮੀਆਂ ਹੋਣਗੀਆਂ ਆਪਾਂ ਬੰਦੇ ਨੂੰ ਦੱਸ ਦਾਂਗੇ। ਇਹਨਾਂ 'ਚ ਕੋਈ ਕਮੀ ਨਹੀਂ, ਨਾ ਯਾਮੇ 'ਚ ਕਮੀ ਆ, ਨਾ SS 'ਚ ਕਮੀ ਆ। ਤੇ ਲੈ ਵੀ ਇੱਧਰ ਯਾਮਾ ਖੜਾ, ਵਿਦਆਊਟ ਪਾਸਿੰਗ ਆ ਇਹ, RX 35 ਆ, 2000 ਮਾਡਲ ਆ, ਅਲਾਈ ਵੀ ਲੱਗੇ ਹੋਏ ਆ ਇਹਦੇ ਵੀ। ਤੇ ਲੈ ਵੀ ਹੁਣ ਇਹਦੀ ਇਨਫੋਰਮੇਸ਼ਨ ਬਾਅਦ ਚ ਦਿੰਦੇ ਆ ਆਪਾਂ, ਪਹਿਲਾਂ ਤੁਹਾਨੂੰ ਸਸਤਾ ਮੋਟਰਸਾਈਕਲ ਦਿਖਾਉਂਦੇ ਆ। ਡਿਸਕਵਰ ਖੜਾ, 2006 ਮਾਡਲ ਆ, ਇੰਜਣ ਜਮਾ ਹੈ ਗੂੰਗਾ, ਟਾਇਰ ਵਧੀਆ ਚੱਲਣ ਯੋਗ ਨੇ, ਮਾਲਕ ਦੇ ਪ੍ਰੂਫ ਮਿਲ ਜਾਣਗੇ, ਕੋਈ ਐਕਸੀਡੈਂਟ ਨਹੀਂ, ਕੁਛ ਨਹੀਂ ਹੈਗਾ ਬਾਈ। ਤੇ ਮੋਟਰਸਾਈਕਲ ਦੀ ਤੁਸੀਂ ਕੰਡੀਸ਼ਨ ਚੈੱਕ ਕਰ ਸਕਦੇ ਹੋ। ਇਹ ਮੋਟਰਸਾਈਕਲ ਦੇ ਦਾਂਗੇ ਵੀ 14,500 ਰੁਪਏ ਦਾ ਆਪਾਂ।
ਜਿੱਦਾਂ ਹੁਣ ਖੇਤਾਂ ਖੂਤਾਂ 'ਚ ਚਲਾਉਣਾ, ਰੇਹੜੀ ਰੂੜੀ ਨੂੰ ਲਾਉਣਾ, ਉਹਨਾਂ ਵਾਸਤੇ ਬਹੁਤ ਬੈਸਟ ਮੋਟਰਸਾਈਕਲ ਆ। ਸੋ ਇੱਧਰ ਪਲੈਟੀਨਾ ਆਪਾਂ ਰੈਡੀ ਕਰਨ ਲੱਗੇ ਹੋਏ ਆ, ਇਹਦੇ ਟੈਂਕੀ ਦਾ ਇੱਕ ਸਾਈਡ ਸਟਿੱਕਰ ਫੇਟ ਸੀਗਾ। ਤੇ ਲੈ ਵੀ ਸਸਤਾ ਜਿਹਾ ਤੁਹਾਨੂੰ ਮੋਟਰਸਾਈਕਲ ਹੋਰ ਦਿੰਦਾ ਮੈਂ, TVS ਦੀ ਬਹੁਤ ਡਿਮਾਂਡ ਆ। ਇਹ 2008 ਮਾਡਲ ਆ ਬਈ, ਇੰਜਣ ਜਮਾਂ ਇਹ ਗੂੰਗਾ ਹੈ ਇਹਦਾ, ਵਧੀਆ ਚੱਲਣ ਯੋਗ ਟਾਇਰ ਨੇ, ਕੋਈ ਪ੍ਰੋਬਲਮ ਨਹੀਂ ਹੈਗੀ ਇਹ 'ਚ ਵੀ, ਐਨ ਘੈਂਟ ਗੱਲਬਾਤ ਆ ਮੋਟਰਸਾਈਕਲ ਦੀ। 8 ਮਾਡਲ ਆ, ਪ੍ਰੂਫ ਮਿਲ ਜਾਣਗੇ ਮਾਲਕ ਦੇ, ਫਸਟ ਓਨਰ ਆ। ਇਹ ਦਵਾਂਗੇ 14,500 ਦਾ, ਬਾਕੀ ਹੋਰ ਦੇਖ ਦਾਂਗੇ ਬਾਈ। ਤੇ ਲੈ ਵੀ ਗਲੈਮਰ ਦੀ ਗੱਲ ਕਰੀਏ, ਗਲੈਮਰ ਹੈਗਾ ਬਾਈ 2008 ਮਾਡਲ ਆ, ਇਹ ਵੀ ਇੰਜਣ ਗੇਅਰ ਪੂਰਾ ਵਧੀਆ, ਇਹਦੇ ਕੋਈ ਦਿੱਕਤ ਨਹੀਂ ਹੈਗੀ, ਪ੍ਰੋਬਲਮ ਨਹੀਂ ਹੈ। ਤੇ ਇਹ ਮੋਟਰਸਾਈਕਲ ਦਵਾਂਗੇ ਬਈ ਆਪਾਂ 15,000 ਦਾ, 125 ਹੁੰਦਾ ਗਲੈਮਰ। ਤੇ ਘੈਂਟ ਮੋਟਰਸਾਈਕਲ ਆ ਇਹ ਵੀ ਵਧੀਆ, ਯਾਨੀ ਕਿ ਜਿੰਨੀ ਇਨਫੋਰਮੇਸ਼ਨ ਹੋਊਗੀ ਆਪਾਂ ਦੱਸ ਕੇ ਦਵਾਂਗੇ, ਜੋ ਵੀ ਹੋਇਆ, ਬੰਦੇ ਨੇ ਦੂਰੋਂ ਆਉਣਾ ਹੁੰਦਾ। ਸੋ ਵੀਡੀਓ ਨੂੰ ਪੂਰੀ ਦੇਖਿਆ ਕਰੋ, ਮੇਰੇ ਚੈਨਲ ਤੇ ਹੋਰ ਵੀ ਬਹੁਤ ਵੀਡੀਓ ਪਈਆਂ ਹੋਈਆਂ, ਤੁਸੀਂ ਜਾ ਕੇ ਦੇਖ ਸਕਦੇ ਹੋ। ਗਾਹਾਂ ਗਾਹਾਂ ਹੋਰ ਵੀ ਮੇਰੀਆਂ ਬਹੁਤ ਵੀਡੀਓ ਹੋਣਗੀਆਂ। ਤੇ ਲੈ ਵੀ ਇਹ ਸਪਲੈਂਡਰ ਖੜਾ ਆਪਣੇ ਕੋਲ ਇੱਧਰਲੀ ਸਾਈਡ, 21 ਮਾਡਲ ਆ, ਅਲਾਏ ਟਾਇਰ ਨਵੇਂ ਲੱਗੇ ਹੋਏ ਆ, ਸੈਲਫ ਸਟਾਰਟ ਆ, ਮਾਲਕ ਦੇ ਪ੍ਰੂਫ ਸਾਰਾ ਕੁਝ ਦਵਾਂਗੇ ਆਪਾਂ, ਕੋਈ ਜੈਨੂਅਨ, ਸਾਰੀਆਂ ਜੈਨੂਅਨ ਚੀਜ਼ਾਂ ਨੇ ਆਪਣੇ ਕੋਲ। ਤੇ ਲੈ ਵੀ ਇਹ ਮੋਟਰਸਾਈਕਲ ਦੀ ਡਿਮਾਂਡ ਹੈਗੀ ਆ 64,000 ਦੀ, ਨਾਮ ਕਰਾ ਕੇ ਮੋਟਰਸਾਈਕਲ ਦੇਣਾ ਆਪਾਂ ਨੇ, ਮੌਕੇ ਤੇ ਮਾਣ ਤਾਣ ਕਰ ਦਾਂਗੇ ਜੋ ਵੀ ਘੱਟ ਵੱਧ ਹੋਇਆ। ਸੋ ਲੈ ਵੀ ਜਿੰਨੇ ਮੇਰੇ ਵੀਰ ਮੈਨੂੰ ਪਿਆਰ ਕਰਦੇ ਆ, ਸਾਰਿਆਂ ਦਾ ਧੰਨਵਾਦ। ਸੋ ਕਈ ਵਾਰ ਜਿਨ੍ਹਾਂ ਬੰਦਿਆਂ ਦਾ ਫੋਨ ਨਹੀਂ ਚੱਕਿਆ ਜਾਂਦਾ, ਉਹਨਾਂ ਵਾਸਤੇ ਮਾਫੀ ਆ। ਤੇ ਇੱਧਰਲੀ ਸਾਈਡ ਯਾਮਾ ਆਪਾਂ ਰੈਡੀ ਕਰਨ ਲੱਗੇ ਹੋਏ ਆ, ਦੇਖਦੇ ਹਾਂ ਕਿੰਨਾ ਕੁ ਨਿਖਰ ਕੇ ਆਉਂਦਾ ਇਹ। ਰੰਗ ਆਪਾਂ ਨੇ ਚੈਰੀ ਕਰਾਤਾ ਤੇ ਨਿਕਲ ਸ਼ਿਕਲ ਜਿੰਨੇ ਹੈਗੇ ਆ, ਸਾਰਾ ਆਪਾਂ ਰੈਡੀ ਹੋਣ ਨੂੰ ਦਿੱਤਾ ਹੋਇਆ। ਸੋ ਬਈ ਇੱਕ ਮੈਂ ਫੇਰ ਦੁਬਾਰਾ ਰਿਕੁਐਸਟ ਕਰਦਾ, ਇੰਸਟਾਗ੍ਰਾਮ ਤੇ ਜਰੂਰ ਫੋਲੋ ਕਰ ਲਿਓ, ਪ੍ਰਿੰਸ ਧੀਮਾਨ ਪਾ ਕੇ 7500 ਮੇਰੀ ਆਈਡੀ ਆ। ਤੇ ਲੈ ਵੀ ਇਹ 135 ਯਾਮਾ, ਇਹ ਅਲਾਏ ਵੀਲ ਲੱਗੇ ਹੋਏ ਆ, ਪਿੱਛੇ ਟਾਇਰ ਨਵਾਂ ਲੱਗਿਆ ਹੋਇਆ, 50 ਨੰਬਰ ਪਿਸਟਨ ਚੱਲਦਾ। ਪਿਸਟਨ ਪਾ ਕੇ ਤੁਸੀਂ ਲਾ ਲਓ ਵੀ ਇਹ 50 ਕਿਲੋਮੀਟਰ ਵੀ ਨਹੀਂ ਚੱਲਿਆ ਹੋਣਾ, ਬਸ ਦੁਕਾਨ 'ਚ ਹੀ ਖੜਾਇਆ ਆਪਾਂ ਨੇ। ਘੈਂਟ ਮੋਟਰਸਾਈਕਲ ਹੈ ਇਹ ਵੀ ਪੂਰਾ ਐਨ। ਤੇ ਇਹਦੀ ਡਿਮਾਂਡ ਹੈਗੀ ਆ 55,000 ਦੀ ਮੋਟਰਸਾਈਕਲ ਦੀ, ਮੌਕੇ ਤੇ ਮਾਣ ਤਾਣ ਕਰ ਦਾਂਗੇ ਜੋ ਵੀ ਹੋਇਆ ਬਾਈ। ਸੋ ਬਾਈ ਜਿਹਨੇ ਬੰਦਿਆਂ ਦਾ ਫੋਨ ਨਹੀਂ ਚੱਕੇ ਜਾਂਦੇ, ਮੈਂ ਮਾਫੀ ਮੰਗਦਾ, ਕਿਉਂਕਿ ਫੋਨ ਤੇ ਮੈਸੇਜ ਬਹੁਤ ਬੰਦੇ ਦੇ ਇੱਦਾਂ ਪੈਂਡਿੰਗ ਪਏ ਆ, ਦੇਖ ਨਹੀਂ ਹੁੰਦੇ ਹੈਗੇ। ਕਈ ਵਾਰ ਫੋਨ ਚੱਕਿਆ ਨਹੀਂ ਜਾਂਦਾ ਕਿਉਂਕਿ ਆਪਾਂ ਵਿਹਲੇ ਨਹੀਂ ਹੁੰਦੇ ਹੈਗੇ, ਮੋਟਰਸਾਈਕਲ ਤੇ ਆਉਣਾ ਜਾਣਾ ਹੁੰਦਾ। ਸੋ ਬਈ ਗਾਹਾਂ ਗਾਹਾਂ ਹੋਰ ਆਪਣੀਆਂ ਨਵੀਆਂ ਨਵੀਆਂ ਵੀਡੀਓ ਆਉਣਗੀਆਂ, ਸੋ ਉਹਨਾਂ ਨੂੰ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸੋ ਮਿਲਦੇ ਆਪਾਂ ਅਗਲੀ ਵੀਡੀਓ 'ਚ ਬਈ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।